ਤਾਂ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਵਾ। ਦੱਸ ਦਈਏ ਕਿ ਫਿਰੋਜ਼ਪੁਰ, ਫਾਜ਼ਿਲਕਾ ਦੇ ਇਲਾਕੇ ਨੇ ਜਿਹੜੇ ਉਹ ਵੀ ਪਾਣੀ ਦੀ ਮਾਰ ਹੇਠ ਨੇ ਤੇ ਇਸ ਮੌਕੇ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਘੁਰਕਾ ਦੇ ਵਿੱਚ ਮੌਜੂਦ ਆ, ਜਿੱਥੇ ਪਾਣੀ ਦੀ ਤਬਾਹੀ ਹੈ ਜਿਹੜੀ ਉਹ ਨਜ਼ਰ ਆ ਰਹੀ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਹਾਲਾਤ ਆ ਜਿਹੜੇ ਇੱਥੇ ਬਣੇ ਹੋਏ ਆ। ਫਸਲਾਂ ਜਿਹੜੀਆਂ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀਆਂ ਨੇ, ਪੂਰੀ ਤਰ੍ਹਾਂ ਨਸ਼ਟ ਹੋ ਚੁੱਕੀਆਂ ਨੇ। ਉੱਥੇ ਹੀ ਇਹਨਾਂ ਲੋਕਾਂ ਨੂੰ ਮਿਲਣ ਦੇ ਲਈ ਲਗਾਤਾਰ ਜੋ ਸਿਆਸੀ ਆਗੂ ਨੇ ਉਹ ਵੀ ਪਹੁੰਚ ਰਹੇ ਨੇ। ਲਗਾਤਾਰ ਇਹਨਾਂ ਲੋਕਾਂ ਤੱਕ ਆਮ ਲੋਕਾਂ ਦੇ ਵੱਲੋਂ ਰਾਹਤ ਸਮੱਗਰੀ ਵੀ ਪਹੁੰਚਾਈ ਜਾ ਰਹੀ ਆ, ਜੋ ਖਾਣ ਪੀਣ ਦਾ ਸਮਾਨ ਆ ਉਹ ਪਹੁੰਚਾਇਆ ਜਾ ਰਿਹਾ, ਪਸ਼ੂਆਂ ਦਾ ਚਾਰਾ ਪਹੁੰਚਾਇਆ ਜਾ ਰਿਹਾ। ਉੱਥੇ ਹੀ ਜੇਕਰ ਸਿਆਸੀ ਆਗੂਆਂ ਦੀ ਗੱਲ ਕਰੀਏ, ਉਹ ਵੀ ਲਗਾਤਾਰ ਇਹਨਾਂ ਇਲਾਕਿਆਂ ਦੇ ਵਿੱਚ ਪਹੁੰਚ ਰਹੇ ਆ, ਲੋਕਾਂ ਦੇ ਨਾਲ ਮਿਲ ਰਹੇ ਆ, ਉਹਨਾਂ ਦੀਆਂ ਮੁਸ਼ਕਲਾਂ ਜਾਣ ਰਹੇ ਆ। ਤੇ ਇਸੇ ਵਿਚਕਾਰ ਇਹ ਤਸਵੀਰ ਦੇਖ ਸਕਦੇ ਹੋ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਇੱਥੇ ਪਹੁੰਚੇ ਨੇ, ਤਾਂ ਉਹ ਪਿੰਡ ਵਾਸੀਆਂ ਨੂੰ ਮਿਲਣ ਦੇ ਲਈ ਆਏ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦੇ ਹਾਲਾਤ ਇਸ ਇਲਾਕੇ ਦੇ ਵਿੱਚ ਬਣੇ ਹੋਏ ਆ। ਇਹ ਤਸਵੀਰਾਂ ਦੇਖ ਸਕਦੇ ਹੋ, ਤਮਾਮ ਜਿਹੜੀ ਲੀਡਰਸ਼ਿਪ ਤੁਹਾਨੂੰ ਨਜ਼ਰ ਆ ਰਹੀ ਹੈ। ਲਗਾਤਾਰ ਪਿੰਡ ਵਾਸੀਆਂ ਦੇ ਵੱਲੋਂ ਆਪਣੀਆਂ ਮੁਸ਼ਕਲਾਂ ਨੇ ਜਿਹੜੀਆਂ ਉਹ ਵੀ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਮੀਡੀਆ ਦੇ ਜ਼ਰੀਏ ਵੀ ਲਗਾਤਾਰ ਲੋਕ ਆਪਣੀਆਂ ਮੁਸ਼ਕਲਾਂ ਦੱਸ ਰਹੇ ਨੇ ਕਿ ਕਿਸ ਤਰੀਕੇ ਦੀਆਂ ਉਹਨਾਂ ਨੂੰ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਤਾਂ ਇਹ ਤਸਵੀਰਾਂ ਫਿਲਹਾਲ ਇਸ ਮੌਕੇ ਪਿੰਡ ਘੁਰਕਾ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸੁਖਬੀਰ ਸਿੰਘ ਬਾਦਲ ਨੇ ਜੋ ਉਹ ਪਹੁੰਚੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਾਂ ਇਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਨਾਲ ਤਮਾਮ ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ ਹੈ ਉਹ ਨਜ਼ਰ ਆ ਰਹੀ ਹੈ। ਤਾਂ ਘੁਰਕਾ ਪਿੰਡ ਦੀਆਂ ਇਹ ਤਸਵੀਰਾਂ ਨੇ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਮੌਕੇ ਕਿ ਕਿਸ ਤਰੀਕੇ ਦੇ ਹਾਲਾਤ ਨੇ ਜਿਹੜੇ ਉਹ ਇਹਨਾਂ ਪਿੰਡਾਂ ਦੇ ਵਿੱਚ, ਇਹਨਾਂ ਇਲਾਕਿਆਂ ਦੇ ਵਿੱਚ ਬਣੇ ਹੋਏ ਨੇ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਤਾਂ ਸੁਖਬੀਰ ਸਿੰਘ ਬਾਦਲ ਇਸ ਮੌਕੇ ਲੋਕਾਂ ਨਾਲ ਗੱਲਬਾਤ ਕਰਦੇ ਹੋਏ ਨਜ਼ਰ।
ਉਹ ਪਰਲਾ ਸਾਬਕਾ ਸਰਪੰਚ ਇਹਨਾਂ ਦੀ
ਤਾਂ ਇਹ ਸੁਖਬੀਰ ਸਿੰਘ ਬਾਦਲ ਤੇ ਨਾਲ ਤਮਾਮ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆ ਜਿਹੜੀ, ਤਾਂ ਇਸ ਮੌਕੇ ਲੋਕਾਂ ਦੇ ਨਾਲ ਉਹਨਾਂ ਦੇ ਵੱਲੋਂ ਗੱਲਬਾਤ ਆ ਜਿਹੜੀ ਉਹ ਕੀਤੀ ਜਾ ਰਹੀ।
ਵਾਹੀ ਡੁੱਬ ਗਈ, ਕੁਝ ਨਹੀਂ ਬਚਾ। ਗੱਲ ਨਹੀਂ ਕਰਦੇ। ਪੰਜ ਵਾਰੀ ਮੁੱਖ ਮੰਤਰੀ ਬਣਾਇਆ ਸਰ ਤੁਹਾਨੂੰ ਤੇ ਬਣਾਵਾਂਗੇ ਅਗਾਂਹ ਵੀ। ਸਾਡੀ ਸਰ ਵਾਹੀਆਂ ਡੁੱਬ ਗਈਆਂ, ਸਾਡੇ ਪੱਲੇ ਕੁਝ ਨਹੀਂ ਹੈਗਾ। ਸਾਡੀ ਜਿਹੜੀ ਕਣਕ ਦੀ ਬਿਜਾਈ ਹੈ ਨਾ ਜੀ, ਉਹ ਤੁਸੀਂ ਬੜੀ ਮੁਸ਼ਕਲ, ਸਾਡੇ ਕੋਲ ਪੈਸੇ ਨਹੀਂ ਹੈਗੇ, ਸਾਡੇ ਕੋਲ ਨਾ ਕੱਪੜਿਆਂ ਜੋਗੇ ਨਾ ਦਵਾਈਆਂ ਜੋਗੇ। ਤੇ ਸਰ ਸਾਨੂੰ ਨਾ ਵਾਹੀ ਡੀਏਪੀ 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 ਖਾਦ ਤੇ ਤੇ ਕਣਕ ਦ- ਸਾਨੂੰ ਵੀ ਤੁਸੀਂ ਜਮਾਬੰਦੀ ਲੈ ਕੇ ਇੱਕ ਇੱਕ ਬੰਦੇ ਨੂੰ ਸਰ ਸਾਡੀ ਵਾਹੀ ਦੀ ਬਿਜਾਈ, ਸਾਨੂੰ ਡੀਜ਼ਲ ਦੇ ਪੈਸੇ ਤੇ ਸਰ ਸਾਡੇ ਜਿੰਨੀਆਂ ਨੌਜਵਾਨ ਕੁੜੀਆਂ ਨੇ ਉਹਨਾਂ ਦੇ ਤੁਸੀਂ ਸ਼ਾਦੀਆਂ ਰਿਸ਼ਤੇ ਨਾ ਟੁੱਟਣ।
ਦੇਵਣਗੇ,
ਸਾਨੂੰ ਸਭ ਤੋਂ ਵੱਡੀ ਇਹ ਸਮੱਸਿਆ ਜੀ, ਜਿਹੜੀਆਂ ਬੱਚੀਆਂ ਨੌਜਵਾਨ ਜਿਨ੍ਹਾਂ ਦੇ ਰਿਸ਼ਤੇ ਕੀਤੇ ਹੋਏ ਨੇ ਉਹ ਰਿਸ਼ਤੇ ਟੁੱਟ ਜਾਣੇ ਨੇ, ਉਹ ਮਾਂ ਪਿਓ ਕਿਸੇ ਲਾਇਕ ਨਹੀਂ ਰਹਿ ਜਾਣੇ, ਦੁਬਾਰਾ ਰਿਸ਼ਤੇ ਨਹੀਂ ਹੁੰਦੇ। ਹਾਂਜੀ, ਉਹਨਾਂ ਦੀ ਤੁਸੀਂ ਲਿਸਟ ਬਣਵਾ ਕੇ ਸਰ ਸਾਨੂੰ ਕਣਕ ਤੇ ਬੀਜ ਦਾ ਸਰ ਸਾਨੂੰ ਵਾਅਦਾ ਕਰਕੇ ਜਾਏ ਜੇ ਪੱਕਾ, ਤੇ ਅਸੀਂ ਤੁਹਾਡੇ ਮਗਰ ਖੜੇ ਹਾਂ ਜੀ।
ਯਾਰ ਮੌਕਾ ਤਾਂ ਦਿਖਾਵਣ ਦਿਓ ਯਾਰ, ਉਹ ਪਾਣੀ ਵੀ ਤਾਂ ਕਢਾਉਣਾ ਹੈ ਭਰਾਵਾ, ਉਹ ਨਾ ਵਿਖਾਇਆ।
ਉਹ ਪਾਣੀ ਵੀ ਕਢਾਵਾਂਗੇ, ਮੇਰੀ ਵੀ ਜ਼ਮੀਨ ਉੱਥੇ ਹੀ ਹੈ, ਪਾਣੀ ਵੀ ਕਢਵਾਉਣਾ ਹੈ। ਆ ਜਾ ਸੰਪੂਰਨ।
ਤਾਂ ਇਹ ਤਸਵੀਰਾਂ ਨੇ ਜਿਹੜੀਆਂ ਲੋਕ ਨੇ ਜਿਹੜੇ ਆਪਣੀਆਂ ਮੁਸ਼ਕਲਾਂ ਦੱਸ ਰਹੇ ਨੇ, ਆਪਣਾ ਦਰਦ ਦੱਸ ਰਹੇ ਨੇ ਕਿ ਕਿਸ ਤਰੀਕੇ ਦੇ ਹਾਲਾਤ ਆ ਜਿਹੜੇ ਇਸ ਪਿੰਡ ਦੇ ਵਿੱਚ ਬਣੇ ਹੋਏ ਆ। ਵੇਖ ਕੇ ਧਿਆਨ ਨਾਲ ਬਾਈ। ਤਾਂ ਤਸਵੀਰਾਂ ਪਿੰਡ ਘੁਰਕਾ ਦੀਆਂ ਨੇ। ਤਾਂ ਸੁਖਬੀਰ ਸਿੰਘ ਬਾਦਲ ਨੇ ਨਾਲ ਤਮਾਮ ਅਕਾਲੀ ਦਲ ਦੀ ਲੀਡਰਸ਼ਿਪ ਆ ਜਿਹੜੀ ਉਹ ਨਜ਼ਰ ਆ ਰਹੀ ਆ। ਤਾਂ ਉਹਨਾਂ ਦੇ ਵੱਲੋਂ ਲੋਕਾਂ ਦੇ ਨਾਲ ਜਿਹੜੀ ਗੱਲਬਾਤ ਕੀਤੀ ਜਾ ਰਹੀ ਆ।
ਤੁਹਾਡੇ ਅ, ਜਾਨਵਰ, ਇੱਕ ਤਾਂ ਚਾਰਾ ਭੇਜਾਂਗੇ ਅਸੀਂ।
ਨੇ ਬਿਜਾਈ ਤੋਂ ਪਹਿਲਾਂ ਮਹੀਨਾ ਦਾ ਪਿਆ ਰੋਲਾ, ਸਾਨੂੰ ਬੀਆ ਸਾਹਿਬ ਨੇ ਮਤਲਬ ਮੂੰਗੀ ਨਹੀਂ ਬੀਜਣ ਦਿੱਤੀ।
ਹੂੰ
ਮੂੰਗੀ ਤੋਂ ਬਾਅਦ ਦੋ ਮਹੀਨੇ ਬਾਅਦ ਆ ਪਾਣੀ ਪਾਤਾ, ਬਸ ਸਾਡਾ ਤਾਂ ਮੰਦਾ ਵੀ
ਸਾਰੀ ਜ਼ਮੀਨ ਹੀ ਗਈ ਤੁਹਾਡੀ
ਸਾਰੀ ਜੀ ਸਾਰੀ।
ਸਾਡੀ ਸਾਡੀ ਤਾਂ ਸਾਰੀ ਜੀ ਗਈ।
ਆ ਪਾਣੀ ਹੁਣ ਅ, ਨਿਕਲੂਗਾ ਕਿਵੇਂ?
ਇਹ ਤਾਂ ਇਹ ਤਾਂ
ਨਹੀਂ ਜੀ, ਪਾਣੀ ਇਵੇਂ ਸੁੱਕੇਗਾ ਜੀ।
ਸਰ, ਪਾਣੀ ਦੇ ਹੁਣ ਹੌਲੀ ਹੌਲੀ ਪਿੱਛੇ ਜਾ ਰਿਹਾ, ਮਤਲਬ ਦਰਿਆ ਤੋਂ ਉਧਰੋਂ ਪਾਕਿਸਤਾਨ ਤੋਂ ਜਿਹੜਾ ਆ ਰਿਹਾ ਉਹ ਬੰਦ ਹੋ ਗਿਆ।
ਪਿੱਛੇ ਜਾ ਰਿਹਾ ਜਿੱਤਾ ਹੋਇਆ ਫਿਰ ਦੂਜੇ ਕਰਕੇ ਤੇ ਫਿਰ ਕਢਾ ਲੈ। ਹਾਂ ਹਾਂ ਹਾਂ, ਉਹ ਉਹ ਫਿਰ ਕਢਾ ਲਾਂਗੇ ਕਿ ਚੱਲਿਆ ਨਾ, ਜਿੰਨਾ ਕੁ ਚੱਲਾ ਜਾਂਦਾ ਜਾਈ ਜਾਈ ਜਾਵੇ, ਉਸ ਤੋਂ ਪਿੱਛੇ ਫਿਰ ਮੰਦਾ ਵੀ।
ਹਾਂ ਹਾਂ
ਨਹੀਂ, ਉਹ
ਉਹਦਾ ਤਾਂ ਅੰਕਲ ਜੀ ਪਾਣੀ ਸੁੱਕਣਾ ਹੀ ਨਹੀਂ, ਉਹਦਾ ਤਾਂ ਪਾਣੀ ਸੁੱਕਣਾ ਹੀ ਨਹੀਂ
ਇੱਕ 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 ਇੱਕ
ਸਰ, ਆ ਜਿਹੜਾ ਪਾਣੀ ਹੈਗਾ ਨਾ, ਇੱਕ ਮਿੰਟ ਯਾਰ, ਇੱਕ ਮਿੰਟ।
ਹੈ। ਛੇ ਮਹੀਨੇ ਕੇ ਸੱਤ ਮਹੀਨੇ ਪਾਣੀ ਨਹੀਂ ਸੁੱਕਣਾ ਜੀ ਇਹ।
ਸਰ, ਆਹ ਜਿਹੜਾ ਪਾਣੀ ਹੈ ਨਾ, ਇੱਕ ਮਿੰਟ ਯਾਰ, ਇੱਕ ਮਿੰਟ।
ਇਹਦੇ ਵਿੱਚ ਸਾਡੇ ਸਾਰੇ
ਸਰ, ਇਹ ਕਣਕ ਦੀ ਬਿਜਾਈ ਹੋਣੀ ਸੌ ਪਰਸੈਂਟ ਮੁਸ਼ਕਲ ਹੈ, ਬਹੁਤ ਮੁਸ਼ਕਲ ਹੈ। ਇੱਥੇ ਦਸ ਗਿਆਰਾਂ ਫੁੱਟ ਹਾਲੀ ਫਿਲਹਾਲ ਪਾਣੀ ਹੈ।
ਹਾਂ ਹਾਂ
ਇਸ ਦਾ ਪੱਕਾ ਹੱਲ ਚਾਹਨੇ ਸਿਵਾਏ ਤੁਹਾਡੇ ਕੋਲ ਨਹੀਂ ਹੋ ਸਕਦਾ।
ਨਹੀਂ, ਆ ਤਾਂ ਹੱਲ ਆਪਣਾ ਜਿਸ ਦਿਨ ਸਰਕਾਰ ਬਣੀ ਆ, ਬੰਨ ਬਣਾਉਣਾ ਪੈਣਾ ਸਾਰਾ,
ਹਾਂਜੀ ਹਾਂਜੀ
ਹਾਂਜੀ ਹਾਂਜੀ
ਹੁਣ
ਹਾਂਜੀ
ਹਾਂਜੀ ਹਾਂਜੀ।
ਹਾਂ, ਨਹੀਂ ਬੰਦ
ਸਰ, ਬੰਨ ਸਭ ਤੋਂ ਜ਼ਰੂਰੀ ਜਿਹੜਾ ਬੰਨ ਹੈ ਜੀ, ਜਿਹਦੇ ਨਾਲ ਅਸੀਂ ਬਚ ਸਕਦੇ ਹਾਂ ਜੀ।
ਸਾਰਾ ਸਾਰਾ ਚੱਲ ਬੰਨ
ਬਸ
ਸਰ
ਹਾਂ ਪੱਕੇ ਹਾਂ
ਨਹੀਂ ਤਾਂ ਬੰਨ ਤੋਂ ਬਗੈਰ
ਜੀ, ਗੱਲ ਇਹ ਜੀ,
ਸਾਰਾ
ਤਾਂ ਮਤਲਬ ਸਾਡਾ ਕੁਝ
ਅਸੀਂ
ਬੰਨ ਸਾਰਾ।
ਨਹੀਂ ਹੋ ਸਕਦਾ।
ਇਹ ਬੇਨਤੀ ਸਾਡੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਇਹ ਕਹਿੰਦੇ ਆਂ, ਬਾਦਲ ਸਾਹਿਬ, ਸਾਡਾ ਕੰਮ ਹੱਲ ਪੱਕਾ ਕੱਢੋ, ਭਾਵੇਂ ਸਾਡੀਆਂ ਕਿਹੜੇ ਸਾਨੂੰ ਮਾਫੀਆਂ ਦੀ ਕੋਈ ਲੋੜ ਨਹੀਂ। ਅਸੀਂ ਇਹ ਕਹਿੰਦੇ ਆਂ, ਸਾਡੇ ਦੋ ਕਿੱਲੇ ਚ ਬੰਨ ਬਣ ਜਾਵੇ, ਇਹਦੇ ਵਿੱਚ ਸੱਠ ਪਰਸੈਂਟ ਛੱਡਾ ਰਵੇ ਪਾਣੀ, ਤੇ ਕਿਹੜਾ ਪਾਣੀ ਛੱਡਾ ਰਵੇ, ਅਸੀਂ ਮਾਰ ਨਾ ਖਾਈਏ। ਕਿਹੜਾ ਹਰ ਵਾਰ ਸਾਡੇ ਤੇ ਪਾਣੀ ਆਉਂਦਾ ਹੈ, ਸਾਡੇ ਘਰ ਦੀਆਂ ਬਰਬਾਦੀਆਂ ਤੁਸੀਂ ਵੇਖ ਹੀ ਚੁੱਕੇ ਹੋ, ਤੇ ਸਾਡੇ ਘਰ ਧੀਆਂ ਭੈਣਾਂ ਸਾਡੇ, ਅਸੀਂ ਕਿੱਥੇ ਦਾਣਾ ਮੰਡੀ ਦੇ ਵਿੱਚ ਬੈਠੇ ਆਂ, ਸਾਡੇ ਬੁਰੇ ਹਾਲ ਹਨ, ਮੱਛਰ ਅਸੀਂ ਖਾ ਰਹੇ ਆਂ, ਬੜਾ ਸਾਡਾ ਹਾਲ ਹੈ ਬੱਚਿਆਂ ਦਾ, ਵੀਰਾਂ ਦਾ, ਪੜ੍ਹਾਈ ਬੱਚਿਆਂ ਦੀ ਖਰਾਬ ਹੋ ਰਹੀ ਹੈ।
ਅੱਛਾ, ਹੁਣ ਐਂ ਕਰਦੇ ਆ ਆਪਾਂ, ਇੱਕ ਤਾਂ ਤੁਹਾਨੂੰ ਇਮੀਡੀਏਟਲੀ ਤੁਹਾਡੇ ਪਸ਼ੂ ਡੰਗਰ ਦਾ ਮਤਲਬ ਉਹ ਚਾਰਾ ਚਾਰਾ ਤੂੜੀ ਭੇਜ ਦੂੰ ਮੈਂ ਤੁਹਾਡੇ ਕੋਲ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ
ਠੀਕ ਹੈ।
ਇੱਕ ਮੈਂ ਤੁਹਾਨੂੰ ਸਪਰੇਅ ਵਾਲੀ ਮਸ਼ੀਨਾਂ ਭੇਜ ਦੂੰਗਾ ਜਿਹੜਾ ਮੱਛਰ ਮਾਰਨ ਵਾਸਤੇ ਤੇ ਇੱਕ ਅਸੀਂ ਮੈਡੀਕਲ ਕੈਂਪ ਲਾ ਦਿੰਦੇ ਹਾਂ ਇੱਥੇ।
ਹਾਂ ਹਾਂਜੀ।
ਹਾਂਜੀ।
ਠੀਕ ਹੈ ਸਰ। ਇੱਕ ਆ ਬੰਦ ਤਾਂ ਜੋ ਸਰਕਾਰ ਚ ਹੀ ਬਣੂਗਾ, ਨਹੀਂ ਤਾਂ
ਨਹੀਂ ਬਾਦਲ ਸਾਹਿਬ, ਇੱਕ ਸਾਡੀ ਹੋਰ ਬੇਨਤੀ।
ਬਾਦਲ ਸਾਹਿਬ, ਇੱਕ ਹੋਰ ਬੇਨਤੀ ਹੈ।
ਅੱਛਾ, ਹੋਰ ਹਾਂ, ਦੂਜੀ ਗੱਲ ਹੈਗੀ
ਬਣਾਵਾਂਗੇ, ਤੁਹਾਡੇ ਨਾਲ ਖੜੇ ਆ ਮੈਂ ਜਿਵੇਂ ਬੰਦਾ ਵੀ।
ਹਾਂਜੀ
ਕਿ ਜੇ ਕਿ ਆਪਣੇ ਇੱਥੇ ਕੋਈ ਕਣਕ ਕੁਣਕ ਦੀ ਲੋੜ ਹੈ।
ਹਾਂਜੀ,
ਬਾਦਲ ਸਾਹਿਬ, ਸਾਨੂੰ ਜਿਵੇਂ ਸਾਡੇ ਹੁਣ ਸਾਰੇ ਦੋ ਦੋ ਚਾਰ ਚਾਰ ਕਿੱਲਿਆਂ ਵਾਲੇ ਹੈਗੇ, ਜ਼ਿਮੀਦਾਰ ਮਾੜੇ ਹੈਗੇ, ਕਿਸੇ ਕੋਲ ਕਿੱਲਾ ਹੈ।
ਸਾਡੀ ਬਿਜਾਈ ਜ਼ਰੂਰ ਕਰਾਵਿਆ
ਇੱਕ ਮਿੰਟ ਯਾਰ,
ਹਾਂ,
ਇੱਕ ਮਿੰਟ ਯਾਰ, ਗੱਲ ਤਾਂ
ਤੇ ਉਹਨਾਂ ਵਾਸਤੇ ਤੁਸੀਂ ਬੀ ਖਾਦ ਪ੍ਰੋਵਾਈਡ ਕਰਾਓ ਜੀ।
ਗੱਲ ਸੁਣ ਲਓ, ਉਹ ਵੀ ਅਸੀਂ ਦੇ ਦਿੰਦੇ, ਵੀ ਵੀ ਦੇ ਦਿੰਦੇ।
ਹਾਂਜੀ, ਤੇ ਇੱਕ ਸਰ ਜਿਵੇਂ ਆ ਹੈਗੇ ਨੇ ਸਾਡੇ ਡੇਢ ਦੋ ਸੌ ਕਿੱਲਾ, ਇਹ ਅਜੇ ਰੋਕ ਕੇ ਮੰਨ ਲਓ ਜੇ ਸਾਨੂੰ ਜ਼ਰੂਰਤ ਪਈ ਤੇ ਸਾਨੂੰ ਪੱਖੇ ਦੀ ਪਾਣੀ ਦੀ ਨਿਕਾਸੀ ਵਾਸਤੇ ਡੀਜ਼ਲ ਵਗੈਰਾ ਜਾਂ ਪੰਪ ਵਗੈਰਾ ਉਹ।
ਜਦੋਂ ਤੁਸੀਂ ਜਦੋਂ ਤੁਸੀਂ ਸ਼ੁਰੂ ਕਰੋਗੇ, ਸੰਪੂਰਨ ਨੂੰ ਦੱਸ ਦਿਓ।
ਹਾਂਜੀ ਹਾਂਜੀ, ਠੀਕ ਹੈ ਜੀ,
ਹਾਂਜੀ ਹਾਂਜੀ, ਮੈਂ ਨਾਲ ਨਾਲ ਡੀਜ਼ਲ ਭੇਜ ਦੂੰ।
ਠੀਕ ਹੈ ਸਰ।
ਬਾਦਲ ਸਾਹਿਬ ਜੀ। ਇੱਕ ਬਾਦਲ ਸਾਹਿਬ ਜੀ, ਬਾਦਲ ਸਾਹਿਬ ਜੀ, ਇੱਕ ਮੇਰੀ ਨਿੱਕੀ ਬੇਨਤੀ ਸੁਣਿਆ।
ਵੀ ਸਰਦਾਰ ਸੁਖਬੀਰ ਸਿੰਘ ਸਾਡੇ ਤੇ ਆ ਗਏ, ਇਹਦਾ ਹੌਸਲਾ ਹੀ ਇਸ ਗੱਲੋਂ ਬੜਾ ਹੈ ਕਿ ਹੁਣ ਸਾਡਾ ਸਾਰਾ ਕੁਝ ਹੋ ਗਿਆ, ਇਹ ਤੁਸੀਂ ਸਾਹਮਣਾ ਸਾਰਾ ਕੁਝ।
ਇੱਕ ਮਿੰਟ ਯਾਰ ਬਾਦਲ ਸਾਹਿਬ, ਇੱਕ ਬਿਮਾਰ ਬੰਦੇ ਦੀ ਗੱਲ ਸੁਣੋ ਜੀ ਜ਼ਰੂਰ।
ਸੁਣਿਓ ਜੀ,
ਮੈਂ ਅੱਗੇ ਤੁਹਾਨੂੰ ਪਤਾ ਹੀ ਸੀ ਮੇਰੀ ਵੀਡੀਓ ਦਾ, ਅਸੀਂ ਤੁਹਾਡੇ ਨਾਲ ਆ, ਸ਼ੁਰੂ ਤੋਂ ਲੱਗੇ ਹਮਨੇ।
ਸ਼ੁਰੂ ਤੋਂ ਹੈ ਜੀ ਵੀਡੀਓ,
ਨਹੀਂ ਠੀਕ,
ਮੇਰਾ ਲੀਵਰ ਚੇਂਜ ਹੋਇਆ ਹੋਇਆ, ਦੇਖ ਲਓ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ, ਮੇਰੀ ਪੰਦਰਾਂ ਹਜ਼ਾਰ ਦੀ ਆਹ ਸਰਪੰਚ ਸਾਹਿਬ ਮੇਰੇ ਕੋਲ ਖੜੇ ਨੇ, ਮੇਰੇ ਪਿੰਡ ਦੇ।
ਵੀਡੀਓ ਦੇਖਦੇ ਹੀ ਹੋਣੇ ਸਰ।
ਹਾਂ
ਸਾਡੀ ਛੇ ਕਿੱਲੇ ਮੇਰੀ ਪੈਲੀ ਸੀ, ਸਾਰੀ ਡੁੱਬ ਗਈ। ਹੁਣ ਮੇਰੀ ਦਵਾਈ ਦਾ ਕੋਈ ਹੱਲ ਨਹੀਂ। ਪੰਦਰਾਂ ਹਜ਼ਾਰ ਰੁਪਈਆ ਮਹੀਨਾ ਆ, ਵੇਖ ਲਓ ਰਿਪੋਰਟਾਂ, ਦਵਾਈ ਆਪਣੀ।
ਹਾਂ ਹਾਂ ਤੁਸੀਂ ਐ ਐ ਕਰੋ, ਤੁਹਾਨੂੰ ਜਿਹੜੀ ਦਵਾਈ ਹੈ,
ਹਾਂਜੀ, ਇਹ ਆ ਵੇਖਿਆ ਜੀ, ਤੁਸੀਂ ਫੋਟੋ ਖਿੱਚ ਸਕਦੇ ਨੇ। ਅਸੀਂ ਇਹ ਅੱਗੇ ਵੀ ਤੁਹਾਨੂੰ ਕਿਹਾ ਸੀ ਤੇ ਅਸੀਂ ਤੁਹਾਡੇ ਬੰਦੇ ਆ, ਕਿਦਾਂ ਦੇ ਆਪਣੇ ਸਰਕਾਰ ਪੂਰਨ ਨੂੰ ਪਤਾ ਹੈ।
ਹਾਂ ਹਾਂ ਤੁਸੀਂ ਐ ਕਰ ਸੰਪੂਰਨ ਇਧਰ ਇਹ ਇਹ- ਇਹਦੇ ਦੀ ਜਿੰਨੀ ਦਵਾਈ ਦੀ ਲੋੜ ਹੈ ਨਾ, ਮੈਨੂੰ ਦੱਸ ਦੀ, ਆਪਾਂ ਦਵਾਈ ਭੇਜਦੇ ਆ।
ਅੱਗੇ ਨਾ ਡੀਸੀ ਦੇ ਵੱਲੋਂ ਮਿਲਦੀ ਰਹੀ ਹੈ, ਪਰ ਹੁਣ ਇਹ ਬੰਦ ਹੋ ਗਈ।
ਹਾਂ, ਚਲੋ ਕੋਈ ਗੱਲ ਨਹੀਂ,
ਜਦੋਂ ਦੀ
ਡੀਸੀ ਨੂੰ ਕਹਿ ਦੀ ਮਿਲ ਜਾਏਗੀ ਰੈੱਡ ਕਰਾਸ ਜੀ।
ਆਪਾਂ ਮੈਂ ਮੈਂ ਕਰੀ ਨਹੀਂ ਦਵਾਈ, ਆਪਾਂ ਉੱਥੇ ਰੈੱਡ ਕਰਾਸ ਲਵਾ
ਜੀ, ਹਾਂਜੀ,
ਇੱਕ ਮਿੰਟ, ਲੋਕਲ ਮੀਡੀਆ ਵਾਲਾ, ਇੱਕ ਮਿੰਟ, ਇੱਕ ਮਿੰਟ ਆ ਜਾਓ ਜੀ।
ਗੱਲ ਹੋਵੇ ਬਾਦਲ ਸਾਹਿਬ।
ਚਲੋ
ਸਰ, ਉਧਰ ਪਾਣੀ ਵਾਲੀ ਸਾਈਡ ਹੋਏ, ਪਿੱਛੇ ਬੈਕ ਸਾਈਡ ਤੇ ਪਾਣੀ ਆ ਜਾਵੇ ਤਾਂ ਵਧੀਆ ਹੋ ਜੂ। ਲੋਕੇਸ਼ਨ ਉਧਰੋਂ ਕਰ ਲੈਂਦੇ ਥੋੜਾ ਜਿਹਾ।
ਕੋਈ ਗੱਲ ਨਹੀਂ ਯਾਰ।
ਕੋਈ ਨਹੀਂ, ਬੋਲੇ ਜਾਓ, ਬੋਲੇ ਜਾਓ। ਹਾਂਜੀ ਸਰ।
ਆ ਸਰ, ਤਾਂ ਤੁਸੀਂ ਪਹੁੰਚੇ ਹੋ ਜੀ ਆਪਣੇ ਪਿੰਡ ਘੁਰਕਾ ਦੇ ਵਿੱਚ, ਕਿਵੇਂ ਹਾਲਾਤ ਨੇ ਜੀ ਹੜ੍ਹਾਂ ਦੇ?
ਦੇਖੋ, ਬਹੁਤ ਬੁਰਾ ਹਾਲ ਹੈ। ਸਾਰਾ ਪਿੰਡ, ਤੁਸੀਂ ਕਿਸੇ ਦਾ ਕਿੱਲਾ ਹੈ, ਕਿਸੇ ਦਾ ਅੱਧਾ ਕਿੱਲਾ ਜ਼ਮੀਨ ਹੈ, ਸਾਰਾ ਤਬਾਹ ਹੋ ਗਿਆ।
ਜੀ।
ਐਂਡ ਮੈਨੂੰ ਲੱਗਦਾ ਹੈ ਹੁਣ ਇਹ ਜਿਹੇ ਪਰਿਵਾਰ ਹੁਣ ਕਿਵੇਂ ਖੜੇ ਹੋਣਗੇ? ਤਾਂ ਮੈਂ ਤਾਂ ਸਰਕਾਰ ਨੂੰ ਕਹਿਣਾ ਚਾਹਣਾ ਹੈ ਕਿ ਇਮੀਡੀਏਟਲੀ ਇਹਨਾਂ ਨੂੰ ਹਰ ਚੀਜ਼ ਦੀ ਲੋੜ ਹੈ, ਇਹਨਾਂ ਨੂੰ ਰਾਸ਼ਨ ਦੀ ਵੀ ਲੋੜ ਹੈ, ਇਹਨਾਂ ਨੂੰ ਸਪੈਸ਼ਲ ਇਹਨਾਂ ਕੋਲੇ ਰਾਸ਼ਨ ਜਿਹਨੇ ਹੈਗਾ ਡਿਪੋਆਂ ਫ੍ਰੀ ਕਰ ਦੇਣਾ ਚਾਹੀਦਾ ਸੀ।
ਜੀ।
ਜਿਹੜੇ ਇੱਥੇ ਬੱਚੇ ਪੜ੍ਹ ਰਹੇ, ਇਹਨਾਂ ਦੀ ਜੋ ਫੀਸਾਂ ਹੈ, ਉਹ ਵੀ ਮਾਫ ਕਰ ਦੇਣੀਆਂ ਚਾਹੀਦੀਆਂ। ਜੋ ਜਿਹੜੇ ਕਾਲਜ ਜਾਂ ਜਲਦ ਪੜ੍ਹਦੇ ਆ, ਉੱਥੇ ਉਹਨੂੰ ਪੇਮੈਂਟ ਸਰਕਾਰ ਕਰੇ। ਤੇ ਅਸੀਂ ਅ- ਅਕਾਲੀ ਦਲ ਤਰਫੋਂ ਮੈਂ ਇਹਨਾਂ ਨੂੰ ਕਿਹਾ ਕਿ ਅਸੀਂ ਇਹਨਾਂ ਨੂੰ ਚਾਰਾ ਵੀ ਭੇਜ, ਆਪਣਾ ਅ, ਤੂੜੀ ਵੀ ਭੇਜਾਂਗੇ, ਮੈਡੀਕਲ ਕੈਂਪ ਵੀ ਲਾਵਾਂਗੇ, ਇਹਨਾਂ ਡੀਫੋਗਿੰਗ ਵੀ ਕਰਾਂਗੇ ਤੇ ਜੇ ਜਦੋਂ ਆ ਪਾਣੀ ਕੱਢਣਾ ਹੋਏ ਉਦੋਂ ਮੈਂ।